ਨਿਊਜ਼ੀਲੈਂਡ ਵਿੱਚ ਪਿਛਲੇ ਕੁਝ ਦਿਨਾਂ ਤੋਂ ਇੱਕ ਗੰਭੀਰ ਮੁੱਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਟਰਾਂਸਪੋਰਟ ਵਿਭਾਗ ਵੱਲੋਂ ਦੁਬਈ ਤੋਂ ਆਏ ਸੈਂਕੜੇ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰਨ ਤੋਂ ਬਾਅਦ ਭਾਈਚਾਰੇ ਦੇ ਵਿੱਚ ਵੱਡੀ ਚਿੰਤਾ ਪੈਦਾ ਹੋ ਗਈ ਹੈ। ਡਰਾਈਵਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਦੁਬਈ ਦੇ ਵਿੱਚ ਕਾਨੂੰਨੀ ਤਰੀਕੇ ਨਾਲ ਲਾਇਸੈਂਸ ਬਣਾਏ ਸਨ ਅਤੇ ਨਿਊਜ਼ੀਲੈਂਡ ਆ ਕੇ ਟੈਸਟ ਅਤੇ ਟਰਾਈ ਦੇ ਕੇ ਨਵੇਂ ਸਿਰੇ ਤੋਂ ਲਾਇਸੈਂਸ ਹਾਸਲ ਕੀਤੇ ਸਨ, ਪਰ ਹੁਣ 2-3 ਸਾਲ ਬਾਅਦ ਕਾਗਜ਼ੀ ਘਾਟਾਂ ਦੇ ਨਾਮ ਤੇ ਉਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। ਇਸ ਮਾਮਲੇ ਨੇ ਕਈ ਨੌਜਵਾਨ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਚਿੰਤਾ ਦੇ ਵਿੱਚ ਧੱਕ ਦਿੱਤਾ ਹੈ। ਬਾਰ-ਬਾਰ ਮੀਡੀਆ ਵਿੱਚ ਇਹ ਮਾਮਲਾ ਉੱਭਰਿਆ ਤਾਂ ਸੁਪਰੀਮ ਸਿੱਖ ਸੁਸਾਇਟੀ ਨੇ ਇਸ ਤੇ ਗੰਭੀਰ ਚਿੰਤਾ ਜਤਾਈ। ਪਰਸੋਂ ਰਾਤ ਦੇ ਭੋਜਨ ਸਮਾਰੋਹ ਦੌਰਾਨ ਸੁਪਰੀਮ ਸਿੱਖ ਸੁਸਾਇਟੀ ਦੇ ਪ੍ਰਧਾਨ ਭਾਈ ਦਲਜੀਤ ਸਿੰਘ ਨੇ ਡਿਪਟੀ ਪ੍ਰਧਾਨ ਮੰਤਰੀ ਸਾਹਮਣੇ ਇਸ ਮੁੱਦੇ ਨੂੰ ਜ਼ੋਰਦਾਰ ਢੰਗ ਦੇ ਨਾਲ ਰੱਖਿਆ। ਉਹਨਾਂ ਨੇ ਕਿਹਾ ਕਿ ਭਾਈਚਾਰਾ ਪੂਰੀ ਤਰ੍ਹਾਂ ਇਹਨਾਂ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਾ ਹੈ। ਭਾਈ ਦਲਜੀਤ ਸਿੰਘ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੇ ਸਹੀ ਤਰੀਕੇ ਨਾਲ ਲਾਇਸੈਂਸ ਬਣਾਏ ਅਤੇ ਨਿਊਜ਼ੀਲੈਂਡ ਦੇ ਟੈਸਟਾਂ ਵਿੱਚ ਆਪਣਾ ਤਜਰਬਾ ਅਤੇ ਯੋਗਤਾ ਸਾਬਤ ਕੀਤੀ, ਉਹਨਾਂ ਨਾਲ ਹੋ ਰਿਹਾ ਵਰਤਾਓ ਚਿੰਤਾ ਭਰਿਆ ਹੈ। ਭਾਈ ਦਲਜੀਤ ਸਿੰਘ ਨੇ ਇਸ ਮੌਕੇ ਤੇ ਇਮੀਗ੍ਰੇਸ਼ਨ, ਕ੍ਰਾਈਮ ਅਤੇ ਆਰਥਿਕਤਾ ਨਾਲ ਸੰਬੰਧਿਤ ਮਸਲਿਆਂ ਤੇ ਵੀ ਆਪਣੀ ਰਾਏ ਦਿੱਤੀ। ਲਗਭਗ 120 ਲੋਕਾਂ ਨੇ ਇਸ ਸਮਾਗਮ ਦੇ ਵਿੱਚ ਹਿੱਸਾ ਲਿਆ ਤੇ ਸੁਪਰੀਮ ਸਿੱਖ ਸੁਸਾਇਟੀ ਵੱਲੋਂ ਮਸਲਿਆਂ ਨੂੰ ਹਿੰਮਤ ਨਾਲ ਉਠਾਉਣ ਲਈ ਧੰਨਵਾਦ ਕੀਤਾ। ਡਿਪਟੀ ਪ੍ਰਧਾਨ ਮੰਤਰੀ ਨੇ ਭਰੋਸਾ ਦਿੱਤਾ ਹੈ ਕਿ ਉਹ ਪਰਮਜੀਤ ਪਰਮਾਰ ਅਤੇ ਭਾਈਚਾਰੇ ਨਾਲ ਮਿਲ ਕੇ ਇਸ ਗੰਭੀਰ ਮੁੱਦੇ ਦਾ ਹੱਲ ਲੱਭਣ ਲਈ ਤੁਰੰਤ ਕੰਮ ਸ਼ੁਰੂ ਕਰਨਗੇ।
We actually have seen there is no fraud happening. They actually genuinely have a license from Dubai, and whenever you scan that license, you probably can see online from Dubai. They have experience 5 to 10 years in Dubai, and they running the trucks in New Zealand. They actually done the theory test, they done the driving test in New Zealand before they getting license, then converted into class 5. However, there is a one letter is required that you done, you only drive 40 ton plus truck. That was not written on the license, and that was the requirement by the immigration that you need to put that in with the application. And that letter is actually being told that it is a fake because it's been sent by the typewriter, not by the Ministry of Dubai. So we will discuss with that, with all the politicians in the due week, because LTSA have now invited us Monday to hold a meeting with them, and I'm very high hope that it's going to be sorted tomorrow. Otherwise, we need actually your intervene on that, because what all we wanted if to fair with those people, they came with the families. They are about 440 people came with their families in New Zealand.
Thank you.
So thank you, thank you,
thank you so much.
ਇਸ ਮੁੱਦੇ ਦੇ ਹੱਲ ਲਈ ਭਾਈਚਾਰੇ ਵੱਲੋਂ ਉਮੀਦ ਜਤਾਈ ਜਾ ਰਹੀ ਹੈ ਕਿ ਸਰਕਾਰ ਡਰਾਈਵਰਾਂ ਦੀਆਂ ਚਿੰਤਾਵਾਂ ਨੂੰ ਗੰਭੀਰਤਾ ਨਾਲ ਲਏਗੀ ਅਤੇ ਉਹਨਾਂ ਦੇ ਜੀਵਨ ਜੀਵਿਕਾ ਨਾਲ ਜੁੜੇ ਇਸ ਸੰਕਟ ਨੂੰ ਜਲਦੀ ਸੁਲਝਾਏਗੀ।
ਨਿਊਜ਼ੀਲੈਂਡ ਵਿੱਚ ਪਿਛਲੇ ਕੁਝ ਦਿਨਾਂ ਤੋਂ ਇੱਕ ਗੰਭੀਰ ਮੁੱਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਟਰਾਂਸਪੋਰਟ ਵਿਭਾਗ ਵੱਲੋਂ ਦੁਬਈ ਤੋਂ ਆਏ ਸੈਂਕੜੇ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰਨ ਤੋਂ ਬਾਅਦ ਭਾਈਚਾਰੇ ਦੇ ਵਿੱਚ ਵੱਡੀ ਚਿੰਤਾ ਪੈਦਾ ਹੋ ਗਈ ਹੈ। ਡਰਾਈਵਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਦੁਬਈ ਦੇ ਵਿੱਚ ਕਾਨੂੰਨੀ ਤਰੀਕੇ ਨਾਲ ਲਾਇਸੈਂਸ ਬਣਾਏ ਸਨ ਅਤੇ ਨਿਊਜ਼ੀਲੈਂਡ ਆ ਕੇ ਟੈਸਟ ਅਤੇ ਟਰਾਈ ਦੇ ਕੇ ਨਵੇਂ ਸਿਰੇ ਤੋਂ ਲਾਇਸੈਂਸ ਹਾਸਲ ਕੀਤੇ ਸਨ, ਪਰ ਹੁਣ 2-3 ਸਾਲ ਬਾਅਦ ਕਾਗਜ਼ੀ ਘਾਟਾਂ ਦੇ ਨਾਮ ਤੇ ਉਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। ਇਸ ਮਾਮਲੇ ਨੇ ਕਈ ਨੌਜਵਾਨ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਚਿੰਤਾ ਦੇ ਵਿੱਚ ਧੱਕ ਦਿੱਤਾ ਹੈ। ਬਾਰ-ਬਾਰ ਮੀਡੀਆ ਵਿੱਚ ਇਹ ਮਾਮਲਾ ਉੱਭਰਿਆ ਤਾਂ ਸੁਪਰੀਮ ਸਿੱਖ ਸੁਸਾਇਟੀ ਨੇ ਇਸ ਤੇ ਗੰਭੀਰ ਚਿੰਤਾ ਜਤਾਈ। ਪਰਸੋਂ ਰਾਤ ਦੇ ਭੋਜਨ ਸਮਾਰੋਹ ਦੌਰਾਨ ਸੁਪਰੀਮ ਸਿੱਖ ਸੁਸਾਇਟੀ ਦੇ ਪ੍ਰਧਾਨ ਭਾਈ ਦਲਜੀਤ ਸਿੰਘ ਨੇ ਡਿਪਟੀ ਪ੍ਰਧਾਨ ਮੰਤਰੀ ਸਾਹਮਣੇ ਇਸ ਮੁੱਦੇ ਨੂੰ ਜ਼ੋਰਦਾਰ ਢੰਗ ਦੇ ਨਾਲ ਰੱਖਿਆ। ਉਹਨਾਂ ਨੇ ਕਿਹਾ ਹੈ ਕਿ ਭਾਈਚਾਰਾ ਪੂਰੀ ਤਰ੍ਹਾਂ ਇਹਨਾਂ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਾ ਹੈ। ਭਾਈ ਦਲਜੀਤ ਸਿੰਘ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੇ ਸਹੀ ਤਰੀਕੇ ਨਾਲ ਲਾਇਸੈਂਸ ਬਣਾਏ ਅਤੇ ਨਿਊਜ਼ੀਲੈਂਡ ਦੇ ਟੈਸਟਾਂ ਵਿੱਚ ਆਪਣਾ ਤਜਰਬਾ ਅਤੇ ਯੋਗਤਾ ਸਾਬਤ ਕੀਤੀ, ਉਹਨਾਂ ਨਾਲ ਹੋ ਰਿਹਾ ਵਰਤਾਓ ਚਿੰਤਾ ਭਰਿਆ ਹੈ। ਭਾਈ ਦਲਜੀਤ ਸਿੰਘ ਨੇ ਇਸ ਮੌਕੇ ਤੇ ਇਮੀਗ੍ਰੇਸ਼ਨ, ਕ੍ਰਾਈਮ ਅਤੇ ਆਰਥਿਕਤਾ ਨਾਲ ਸੰਬੰਧਿਤ ਮਸਲਿਆਂ ਤੇ ਵੀ ਆਪਣੀ ਰਾਏ ਦਿੱਤੀ। ਲਗਭਗ 120 ਲੋਕਾਂ ਨੇ ਇਸ ਸਮਾਗਮ ਦੇ ਵਿੱਚ ਹਿੱਸਾ ਲਿਆ ਤੇ ਸੁਪਰੀਮ ਸਿੱਖ ਸੁਸਾਇਟੀ ਵੱਲੋਂ ਮਸਲਿਆਂ ਨੂੰ ਹਿੰਮਤ ਨਾਲ ਉਠਾਉਣ ਲਈ ਧੰਨਵਾਦ ਕੀਤਾ। ਡਿਪਟੀ ਪ੍ਰਧਾਨ ਮੰਤਰੀ ਨੇ ਭਰੋਸਾ ਦਿੱਤਾ ਹੈ ਕਿ ਉਹ ਪਰਮਜੀਤ ਪਰਮਾਰ ਅਤੇ ਭਾਈਚਾਰੇ ਨਾਲ ਮਿਲ ਕੇ ਇਸ ਗੰਭੀਰ ਮੁੱਦੇ ਦਾ ਹੱਲ ਲੱਭਣ ਲਈ ਤੁਰੰਤ ਕੰਮ ਸ਼ੁਰੂ ਕਰਨਗੇ।
We actually have seen there is no fraud happening. They actually genuinely have a license from Dubai, and whenever you scan that license, you probably can see online from Dubai. They have experience 5 to 10 years in Dubai, and they running the trucks in New Zealand. They actually done the theory test, they done the driving test in New Zealand before they getting license, then converted into class 5. However, there is a one letter is required that you only drive 40 ton plus truck. That was not written on the license, and that was the requirement by the immigration that you need to put that in with the application. And that letter is actually being told that it is a faked because it's been sent by the typewriter, not by the Ministry of Dubai. So we will discuss with that, with all the politicians in the due week, because LTSA have now invited us Monday to hold a meeting with them, and I'm very high hope that it's going to be sorted tomorrow. Otherwise, we need actually your intervene on that, because what all we wanted if to fair with those people, they came with the families. They are about 440 people came with their families in New Zealand.
Thank you.
So thank you, thank you,
Thank you so much.
ਇਸ ਮੁੱਦੇ ਦੇ ਹੱਲ ਲਈ ਭਾਈਚਾਰੇ ਵੱਲੋਂ ਉਮੀਦ ਜਤਾਈ ਜਾ ਰਹੀ ਹੈ ਕਿ ਸਰਕਾਰ ਡਰਾਈਵਰਾਂ ਦੀਆਂ ਚਿੰਤਾਵਾਂ ਨੂੰ ਗੰਭੀਰਤਾ ਨਾਲ ਲਏਗੀ ਅਤੇ ਉਹਨਾਂ ਦੇ ਜੀਵਨ ਜੀਵਿਕਾ ਨਾਲ ਜੁੜੇ ਇਸ ਸੰਕਟ ਨੂੰ ਜਲਦੀ ਸੁਲਝਾਏਗੀ।
ਨਿਊਜ਼ੀਲੈਂਡ ਵਿੱਚ ਪਿਛਲੇ ਕੁਝ ਦਿਨਾਂ ਤੋਂ ਇੱਕ ਗੰਭੀਰ ਮੁੱਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਟਰਾਂਸਪੋਰਟ ਵਿਭਾਗ ਵੱਲੋਂ ਦੁਬਈ ਤੋਂ ਆਏ ਸੈਂਕੜੇ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰਨ ਤੋਂ ਬਾਅਦ ਭਾਈਚਾਰੇ ਦੇ ਵਿੱਚ ਵੱਡੀ ਚਿੰਤਾ ਪੈਦਾ ਹੋ ਗਈ ਹੈ। ਡਰਾਈਵਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਦੁਬਈ ਦੇ ਵਿੱਚ ਕਾਨੂੰਨੀ ਤਰੀਕੇ ਨਾਲ ਲਾਇਸੈਂਸ ਬਣਾਏ ਸਨ ਅਤੇ ਨਿਊਜ਼ੀਲੈਂਡ ਆ ਕੇ ਟੈਸਟ ਅਤੇ ਟਰਾਈ ਦੇ ਕੇ ਨਵੇਂ ਸਿਰੇ ਤੋਂ ਲਾਇਸੈਂਸ ਹਾਸਲ ਕੀਤੇ ਸਨ, ਪਰ ਹੁਣ 2-3 ਸਾਲ ਬਾਅਦ ਕਾਗਜ਼ੀ ਘਾਟਾਂ ਦੇ ਨਾਮ ਤੇ ਉਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। ਇਸ ਮਾਮਲੇ ਨੇ ਕਈ ਨੌਜਵਾਨ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਚਿੰਤਾ ਦੇ ਵਿੱਚ ਧੱਕ ਦਿੱਤਾ ਹੈ। ਬਾਰ-ਬਾਰ ਮੀਡੀਆ ਵਿੱਚ ਇਹ ਮਾਮਲਾ ਉੱਭਰਿਆ ਤਾਂ ਸੁਪਰੀਮ ਸਿੱਖ ਸੁਸਾਇਟੀ ਨੇ ਇਸ ਤੇ ਗੰਭੀਰ ਚਿੰਤਾ ਜਤਾਈ। ਪਰਸੋਂ ਰਾਤ ਦੇ ਭੋਜਨ ਸਮਾਰੋਹ ਦੌਰਾਨ ਸੁਪਰੀਮ ਸਿੱਖ ਸੁਸਾਇਟੀ ਦੇ ਪ੍ਰਧਾਨ ਭਾਈ ਦਲਜੀਤ ਸਿੰਘ ਨੇ ਡਿਪਟੀ ਪ੍ਰਧਾਨ ਮੰਤਰੀ ਸਾਹਮਣੇ ਇਸ ਮੁੱਦੇ ਨੂੰ ਜ਼ੋਰਦਾਰ ਢੰਗ ਦੇ ਨਾਲ ਰੱਖਿਆ। ਉਹਨਾਂ ਨੇ ਕਿਹਾ ਹੈ ਕਿ ਭਾਈਚਾਰਾ ਪੂਰੀ ਤਰ੍ਹਾਂ ਇਹਨਾਂ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਾ ਹੈ। ਭਾਈ ਦਲਜੀਤ ਸਿੰਘ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੇ ਸਹੀ ਤਰੀਕੇ ਨਾਲ ਲਾਇਸੈਂਸ ਬਣਾਏ ਅਤੇ ਨਿਊਜ਼ੀਲੈਂਡ ਦੇ ਟੈਸਟਾਂ ਵਿੱਚ ਆਪਣਾ ਤਜਰਬਾ ਅਤੇ ਯੋਗਤਾ ਸਾਬਤ ਕੀਤੀ, ਉਹਨਾਂ ਨਾਲ ਹੋ ਰਿਹਾ ਵਰਤਾਓ ਚਿੰਤਾ ਭਰਿਆ ਹੈ। ਭਾਈ ਦਲਜੀਤ ਸਿੰਘ ਨੇ ਇਸ ਮੌਕੇ ਤੇ ਇਮੀਗ੍ਰੇਸ਼ਨ, ਕ੍ਰਾਈਮ ਅਤੇ ਆਰਥਿਕਤਾ ਨਾਲ ਸੰਬੰਧਿਤ ਮਸਲਿਆਂ ਤੇ ਵੀ ਆਪਣੀ ਰਾਏ ਦਿੱਤੀ। ਲਗਭਗ 120 ਲੋਕਾਂ ਨੇ ਇਸ ਸਮਾਗਮ ਦੇ ਵਿੱਚ ਹਿੱਸਾ ਲਿਆ ਤੇ ਸੁਪਰੀਮ ਸਿੱਖ ਸੁਸਾਇਟੀ ਵੱਲੋਂ ਮਸਲਿਆਂ ਨੂੰ ਹਿੰਮਤ ਨਾਲ ਉਠਾਉਣ ਲਈ ਧੰਨਵਾਦ ਕੀਤਾ। ਡਿਪਟੀ ਪ੍ਰਧਾਨ ਮੰਤਰੀ ਨੇ ਭਰੋਸਾ ਦਿੱਤਾ ਹੈ ਕਿ ਉਹ ਪਰਮਜੀਤ ਪਰਮਾਰ ਅਤੇ ਭਾਈਚਾਰੇ ਨਾਲ ਮਿਲ ਕੇ ਇਸ ਗੰਭੀਰ ਮੁੱਦੇ ਦਾ ਹੱਲ ਲੱਭਣ ਲਈ ਤੁਰੰਤ ਕੰਮ ਸ਼ੁਰੂ ਕਰਨਗੇ।
We actually have seen there is no fraud happening. They actually genuinely have a license from Dubai, and whenever you scan that license, you probably can see online from Dubai. They have experience 5 to 10 years in Dubai, and they running the trucks in New Zealand. They actually done the theory test, they done the driving test in New Zealand before they getting license, then converted into class 5. However, there is a one letter is required that you only drive 40 ton plus truck. That was not written on the license, and that was the requirement by the immigration that you need to put that in with the application. And that letter is actually being told that it is a faked because it been sent by the typewriter, not by the Ministry of Dubai. So we will discuss with that, with all the politicians in the due week, because LTSA have now invited us Monday to hold a meeting with them, and I'm very high hope that it's going to be sorted tomorrow. Otherwise, we need actually your intervene on that, because what all we wanted if to fair with those people, they came with the families. They are about 440 people came with their families in New Zealand.
Thank you.
So thank you, thank you,
Thank you so much.
ਇਸ ਮੁੱਦੇ ਦੇ ਹੱਲ ਲਈ ਭਾਈਚਾਰੇ ਵੱਲੋਂ ਉਮੀਦ ਜਤਾਈ ਜਾ ਰਹੀ ਹੈ ਕਿ ਸਰਕਾਰ ਡਰਾਈਵਰਾਂ ਦੀਆਂ ਚਿੰਤਾਵਾਂ ਨੂੰ ਗੰਭੀਰਤਾ ਨਾਲ ਲਏਗੀ ਅਤੇ ਉਹਨਾਂ ਦੇ ਜੀਵਨ ਜੀਵਿਕਾ ਨਾਲ ਜੁੜੇ ਇਸ ਸੰਕਟ ਨੂੰ ਜਲਦੀ ਸੁਲਝਾਏਗੀ।
ਨਿਊਜ਼ੀਲੈਂਡ ਵਿੱਚ ਪਿਛਲੇ ਕੁਝ ਦਿਨਾਂ ਤੋਂ ਇੱਕ ਗੰਭੀਰ ਮੁੱਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਟਰਾਂਸਪੋਰਟ ਵਿਭਾਗ ਵੱਲੋਂ ਦੁਬਈ ਤੋਂ ਆਏ ਸੈਂਕੜੇ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰਨ ਤੋਂ ਬਾਅਦ ਭਾਈਚਾਰੇ ਦੇ ਵਿੱਚ ਵੱਡੀ ਚਿੰਤਾ ਪੈਦਾ ਹੋ ਗਈ ਹੈ। ਡਰਾਈਵਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਦੁਬਈ ਦੇ ਵਿੱਚ ਕਾਨੂੰਨੀ ਤਰੀਕੇ ਨਾਲ ਲਾਇਸੈਂਸ ਬਣਾਏ ਸਨ ਅਤੇ ਨਿਊਜ਼ੀਲੈਂਡ ਆ ਕੇ ਟੈਸਟ ਅਤੇ ਟਰਾਈ ਦੇ ਕੇ ਨਵੇਂ ਸਿਰੇ ਤੋਂ ਲਾਇਸੈਂਸ ਹਾਸਲ ਕੀਤੇ ਸਨ, ਪਰ ਹੁਣ 2-3 ਸਾਲ ਬਾਅਦ ਕਾਗਜ਼ੀ ਘਾਟਾਂ ਦੇ ਨਾਮ ਤੇ ਉਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। ਇਸ ਮਾਮਲੇ ਨੇ ਕਈ ਨੌਜਵਾਨ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਚਿੰਤਾ ਦੇ ਵਿੱਚ ਧੱਕ ਦਿੱਤਾ ਹੈ। ਬਾਰ-ਬਾਰ ਮੀਡੀਆ ਵਿੱਚ ਇਹ ਮਾਮਲਾ ਉੱਭਰਿਆ ਤਾਂ ਸੁਪਰੀਮ ਸਿੱਖ ਸੁਸਾਇਟੀ ਨੇ ਇਸ ਤੇ ਗੰਭੀਰ ਚਿੰਤਾ ਜਤਾਈ। ਪਰਸੋਂ ਰਾਤ ਦੇ ਭੋਜਨ ਸਮਾਰੋਹ ਦੌਰਾਨ ਸੁਪਰੀਮ ਸਿੱਖ ਸੁਸਾਇਟੀ ਦੇ ਪ੍ਰਧਾਨ ਭਾਈ ਦਲਜੀਤ ਸਿੰਘ ਨੇ ਡਿਪਟੀ ਪ੍ਰਧਾਨ ਮੰਤਰੀ ਸਾਹਮਣੇ ਇਸ ਮੁੱਦੇ ਨੂੰ ਜ਼ੋਰਦਾਰ ਢੰਗ ਦੇ ਨਾਲ ਰੱਖਿਆ। ਉਹਨਾਂ ਨੇ ਕਿਹਾ ਹੈ ਕਿ ਭਾਈਚਾਰਾ ਪੂਰੀ ਤਰ੍ਹਾਂ ਇਹਨਾਂ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਾ ਹੈ। ਭਾਈ ਦਲਜੀਤ ਸਿੰਘ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੇ ਸਹੀ ਤਰੀਕੇ ਨਾਲ ਲਾਇਸੈਂਸ ਬਣਾਏ ਅਤੇ ਨਿਊਜ਼ੀਲੈਂਡ ਦੇ ਟੈਸਟਾਂ ਵਿੱਚ ਆਪਣਾ ਤਜਰਬਾ ਅਤੇ ਯੋਗਤਾ ਸਾਬਤ ਕੀਤੀ, ਉਹਨਾਂ ਨਾਲ ਹੋ ਰਿਹਾ ਵਰਤਾਓ ਚਿੰਤਾ ਭਰਿਆ ਹੈ। ਭਾਈ ਦਲਜੀਤ ਸਿੰਘ ਨੇ ਇਸ ਮੌਕੇ ਤੇ ਇਮੀਗ੍ਰੇਸ਼ਨ, ਕ੍ਰਾਈਮ ਅਤੇ ਆਰਥਿਕਤਾ ਨਾਲ ਸੰਬੰਧਿਤ ਮਸਲਿਆਂ ਤੇ ਵੀ ਆਪਣੀ ਰਾਏ ਦਿੱਤੀ। ਲਗਭਗ 120 ਲੋਕਾਂ ਨੇ ਇਸ ਸਮਾਗਮ ਦੇ ਵਿੱਚ ਹਿੱਸਾ ਲਿਆ ਤੇ ਸੁਪਰੀਮ ਸਿੱਖ ਸੁਸਾਇਟੀ ਵੱਲੋਂ ਮਸਲਿਆਂ ਨੂੰ ਹਿੰਮਤ ਨਾਲ ਉਠਾਉਣ ਲਈ ਧੰਨਵਾਦ ਕੀਤਾ। ਡਿਪਟੀ ਪ੍ਰਧਾਨ ਮੰਤਰੀ ਨੇ ਭਰੋਸਾ ਦਿੱਤਾ ਹੈ ਕਿ ਉਹ ਪਰਮਜੀਤ ਪਰਮਾਰ ਅਤੇ ਭਾਈਚਾਰੇ ਨਾਲ ਮਿਲ ਕੇ ਇਸ ਗੰਭੀਰ ਮੁੱਦੇ ਦਾ ਹੱਲ ਲੱਭਣ ਲਈ ਤੁਰੰਤ ਕੰਮ ਸ਼ੁਰੂ ਕਰਨਗੇ।
We actually have seen there is no fraud happening. They actually genuinely have a license from Dubai, and whenever you scan that license, you probably can see online from Dubai. They have experience 5 to 10 years in Dubai, and they running the trucks in New Zealand. They actually done the theory test, they done the driving test in New Zealand before they getting license, then converted into class 5. However, there is a one letter is required that you only drive 40 ton plus truck. That was not written on the license, and that was the requirement by the immigration that you need to put that in with the application. And that letter is actually being told that it is a faked because it been sent by the typewriter, not by the Ministry of Dubai. So we will discuss with that, with all the politicians in the due week, because LTSA have now invited us Monday to hold a meeting with them, and I'm very high hope that it's going to be sorted tomorrow. Otherwise, we need actually your intervene on that, because what all we wanted if to fair with those people, they came with the families. They are about 440 people came with their families in New Zealand.
Thank you.
So thank you, thank you,
Thank you so much.
ਇਸ ਮੁੱਦੇ ਦੇ ਹੱਲ ਲਈ ਭਾਈਚਾਰੇ ਵੱਲੋਂ ਉਮੀਦ ਜਤਾਈ ਜਾ ਰਹੀ ਹੈ ਕਿ ਸਰਕਾਰ ਡਰਾਈਵਰਾਂ ਦੀਆਂ ਚਿੰਤਾਵਾਂ ਨੂੰ ਗੰਭੀਰਤਾ ਨਾਲ ਲਏਗੀ ਅਤੇ ਉਹਨਾਂ ਦੇ ਜੀਵਨ ਜੀਵਿਕਾ ਨਾਲ ਜੁੜੇ ਇਸ ਸੰਕਟ ਨੂੰ ਜਲਦੀ ਸੁਲਝਾਏਗੀ।
ਨਿਊਜ਼ੀਲੈਂਡ ਵਿੱਚ ਪਿਛਲੇ ਕੁਝ ਦਿਨਾਂ ਤੋਂ ਇੱਕ ਗੰਭੀਰ ਮੁੱਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਟਰਾਂਸਪੋਰਟ ਵਿਭਾਗ ਵੱਲੋਂ ਦੁਬਈ ਤੋਂ ਆਏ ਸੈਂਕੜੇ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰਨ ਤੋਂ ਬਾਅਦ ਭਾਈਚਾਰੇ ਦੇ ਵਿੱਚ ਵੱਡੀ ਚਿੰਤਾ ਪੈਦਾ ਹੋ ਗਈ ਹੈ। ਡਰਾਈਵਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਦੁਬਈ ਦੇ ਵਿੱਚ ਕਾਨੂੰਨੀ ਤਰੀਕੇ ਨਾਲ ਲਾਇਸੈਂਸ ਬਣਾਏ ਸਨ ਅਤੇ ਨਿਊਜ਼ੀਲੈਂਡ ਆ ਕੇ ਟੈਸਟ ਅਤੇ ਟਰਾਈ ਦੇ ਕੇ ਨਵੇਂ ਸਿਰੇ ਤੋਂ ਲਾਇਸੈਂਸ ਹਾਸਲ ਕੀਤੇ ਸਨ, ਪਰ ਹੁਣ 2-3 ਸਾਲ ਬਾਅਦ ਕਾਗਜ਼ੀ ਘਾਟਾਂ ਦੇ ਨਾਮ ਤੇ ਉਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। ਇਸ ਮਾਮਲੇ ਨੇ ਕਈ ਨੌਜਵਾਨ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਚਿੰਤਾ ਦੇ ਵਿੱਚ ਧੱਕ ਦਿੱਤਾ ਹੈ। ਬਾਰ-ਬਾਰ ਮੀਡੀਆ ਵਿੱਚ ਇਹ ਮਾਮਲਾ ਉੱਭਰਿਆ ਤਾਂ ਸੁਪਰੀਮ ਸਿੱਖ ਸੁਸਾਇਟੀ ਨੇ ਇਸ ਤੇ ਗੰਭੀਰ ਚਿੰਤਾ ਜਤਾਈ। ਪਰਸੋਂ ਰਾਤ ਦੇ ਭੋਜਨ ਸਮਾਰੋਹ ਦੌਰਾਨ ਸੁਪਰੀਮ ਸਿੱਖ ਸੁਸਾਇਟੀ ਦੇ ਪ੍ਰਧਾਨ ਭਾਈ ਦਲਜੀਤ ਸਿੰਘ ਨੇ ਡਿਪਟੀ ਪ੍ਰਧਾਨ ਮੰਤਰੀ ਸਾਹਮਣੇ ਇਸ ਮੁੱਦੇ ਨੂੰ ਜ਼ੋਰਦਾਰ ਢੰਗ ਦੇ ਨਾਲ ਰੱਖਿਆ। ਉਹਨਾਂ ਨੇ ਕਿਹਾ ਹੈ ਕਿ ਭਾਈਚਾਰਾ ਪੂਰੀ ਤਰ੍ਹਾਂ ਇਹਨਾਂ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਾ ਹੈ। ਭਾਈ ਦਲਜੀਤ ਸਿੰਘ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੇ ਸਹੀ ਤਰੀਕੇ ਨਾਲ ਲਾਇਸੈਂਸ ਬਣਾਏ ਅਤੇ ਨਿਊਜ਼ੀਲੈਂਡ ਦੇ ਟੈਸਟਾਂ ਵਿੱਚ ਆਪਣਾ ਤਜਰਬਾ ਅਤੇ ਯੋਗਤਾ ਸਾਬਤ ਕੀਤੀ, ਉਹਨਾਂ ਨਾਲ ਹੋ ਰਿਹਾ ਵਰਤਾਓ ਚਿੰਤਾ ਭਰਿਆ ਹੈ। ਭਾਈ ਦਲਜੀਤ ਸਿੰਘ ਨੇ ਇਸ ਮੌਕੇ ਤੇ ਇਮੀਗ੍ਰੇਸ਼ਨ, ਕ੍ਰਾਈਮ ਅਤੇ ਆਰਥਿਕਤਾ ਨਾਲ ਸੰਬੰਧਿਤ ਮਸਲਿਆਂ ਤੇ ਵੀ ਆਪਣੀ ਰਾਏ ਦਿੱਤੀ। ਲਗਭਗ 120 ਲੋਕਾਂ ਨੇ ਇਸ ਸਮਾਗਮ ਦੇ ਵਿੱਚ ਹਿੱਸਾ ਲਿਆ ਤੇ ਸੁਪਰੀਮ ਸਿੱਖ ਸੁਸਾਇਟੀ ਵੱਲੋਂ ਮਸਲਿਆਂ ਨੂੰ ਹਿੰਮਤ ਨਾਲ ਉਠਾਉਣ ਲਈ ਧੰਨਵਾਦ ਕੀਤਾ। ਡਿਪਟੀ ਪ੍ਰਧਾਨ ਮੰਤਰੀ ਨੇ ਭਰੋਸਾ ਦਿੱਤਾ ਹੈ ਕਿ ਉਹ ਪਰਮਜੀਤ ਪਰਮਾਰ ਅਤੇ ਭਾਈਚਾਰੇ ਨਾਲ ਮਿਲ ਕੇ ਇਸ ਗੰਭੀਰ ਮੁੱਦੇ ਦਾ ਹੱਲ ਲੱਭਣ ਲਈ ਤੁਰੰਤ ਕੰਮ ਸ਼ੁਰੂ ਕਰਨਗੇ।
We actually have seen there is no fraud happening. They actually genuinely have a license from Dubai, and whenever you scan that license, you probably can see online from Dubai. They have experience 5 to 10 years in Dubai, and they running the trucks in New Zealand. They actually done the theory test, they done the driving test in New Zealand before they getting license, then converted into class 5. However, there is a one letter is required that you only drive 40 ton plus truck. That was not written on the license, and that was the requirement by the immigration that you need to put that in with the application. And that letter is actually being told that it is a faked because it's been sent by the typewriter, not by the Ministry of Dubai. So we will discuss with that, with all the politicians in the due week, because LTSA have now invited us Monday to hold a meeting with them, and I'm very high hope that it's going to be sorted tomorrow. Otherwise, we need actually your intervene on that, because what all we wanted if to fair with those people, they came with the families. They are about 440 people came with their families in New Zealand.
Thank you.
So thank you, thank you,
Thank you so much.
ਇਸ ਮੁੱਦੇ ਦੇ ਹੱਲ ਲਈ ਭਾਈਚਾਰੇ ਵੱਲੋਂ ਉਮੀਦ ਜਤਾਈ ਜਾ ਰਹੀ ਹੈ ਕਿ ਸਰਕਾਰ ਡਰਾਈਵਰਾਂ ਦੀਆਂ ਚਿੰਤਾਵਾਂ ਨੂੰ ਗੰਭੀਰਤਾ ਨਾਲ ਲਏਗੀ ਅਤੇ ਉਹਨਾਂ ਦੇ ਜੀਵਨ ਜੀਵਿਕਾ ਨਾਲ ਜੁੜੇ ਇਸ ਸੰਕਟ ਨੂੰ ਜਲਦੀ ਸੁਲਝਾਏਗੀ।
ਨਿਊਜ਼ੀਲੈਂਡ ਵਿੱਚ ਪਿਛਲੇ ਕੁਝ ਦਿਨਾਂ ਤੋਂ ਇੱਕ ਗੰਭੀਰ ਮੁੱਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਟਰਾਂਸਪੋਰਟ ਵਿਭਾਗ ਵੱਲੋਂ ਦੁਬਈ ਤੋਂ ਆਏ ਸੈਂਕੜੇ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰਨ ਤੋਂ ਬਾਅਦ ਭਾਈਚਾਰੇ ਦੇ ਵਿੱਚ ਵੱਡੀ ਚਿੰਤਾ ਪੈਦਾ ਹੋ ਗਈ ਹੈ। ਡਰਾਈਵਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਦੁਬਈ ਦੇ ਵਿੱਚ ਕਾਨੂੰਨੀ ਤਰੀਕੇ ਨਾਲ ਲਾਇਸੈਂਸ ਬਣਾਏ ਸਨ ਅਤੇ ਨਿਊਜ਼ੀਲੈਂਡ ਆ ਕੇ ਟੈਸਟ ਅਤੇ ਟਰਾਈ ਦੇ ਕੇ ਨਵੇਂ ਸਿਰੇ ਤੋਂ ਲਾਇਸੈਂਸ ਹਾਸਲ ਕੀਤੇ ਸਨ, ਪਰ ਹੁਣ 2-3 ਸਾਲ ਬਾਅਦ ਕਾਗਜ਼ੀ ਘਾਟਾਂ ਦੇ ਨਾਮ ਤੇ ਉਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। ਇਸ ਮਾਮਲੇ ਨੇ ਕਈ ਨੌਜਵਾਨ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਚਿੰਤਾ ਦੇ ਵਿੱਚ ਧੱਕ ਦਿੱਤਾ ਹੈ। ਬਾਰ-ਬਾਰ ਮੀਡੀਆ ਵਿੱਚ ਇਹ ਮਾਮਲਾ ਉੱਭਰਿਆ ਤਾਂ ਸੁਪਰੀਮ ਸਿੱਖ ਸੁਸਾਇਟੀ ਨੇ ਇਸ ਤੇ ਗੰਭੀਰ ਚਿੰਤਾ ਜਤਾਈ। ਪਰਸੋਂ ਰਾਤ ਦੇ ਭੋਜਨ ਸਮਾਰੋਹ ਦੌਰਾਨ ਸੁਪਰੀਮ ਸਿੱਖ ਸੁਸਾਇਟੀ ਦੇ ਪ੍ਰਧਾਨ ਭਾਈ ਦਲਜੀਤ ਸਿੰਘ ਨੇ ਡਿਪਟੀ ਪ੍ਰਧਾਨ ਮੰਤਰੀ ਸਾਹਮਣੇ ਇਸ ਮੁੱਦੇ ਨੂੰ ਜ਼ੋਰਦਾਰ ਢੰਗ ਦੇ ਨਾਲ ਰੱਖਿਆ। ਉਹਨਾਂ ਨੇ ਕਿਹਾ ਕਿ ਭਾਈਚਾਰਾ ਪੂਰੀ ਤਰ੍ਹਾਂ ਇਹਨਾਂ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਾ ਹੈ। ਭਾਈ ਦਲਜੀਤ ਸਿੰਘ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੇ ਸਹੀ ਤਰੀਕੇ ਨਾਲ ਲਾਇਸੈਂਸ ਬਣਾਏ ਅਤੇ ਨਿਊਜ਼ੀਲੈਂਡ ਦੇ ਟੈਸਟਾਂ ਵਿੱਚ ਆਪਣਾ ਤਜਰਬਾ ਅਤੇ ਯੋਗਤਾ ਸਾਬਤ ਕੀਤੀ, ਉਹਨਾਂ ਨਾਲ ਹੋ ਰਿਹਾ ਵਰਤਾਓ ਚਿੰਤਾ ਭਰਿਆ ਹੈ। ਭਾਈ ਦਲਜੀਤ ਸਿੰਘ ਨੇ ਇਸ ਮੌਕੇ ਤੇ ਇਮੀਗ੍ਰੇਸ਼ਨ, ਕ੍ਰਾਈਮ ਅਤੇ ਆਰਥਿਕਤਾ ਨਾਲ ਸੰਬੰਧਿਤ ਮਸਲਿਆਂ ਤੇ ਵੀ ਆਪਣੀ ਰਾਏ ਦਿੱਤੀ। ਲਗਭਗ 120 ਲੋਕਾਂ ਨੇ ਇਸ ਸਮਾਗਮ ਦੇ ਵਿੱਚ ਹਿੱਸਾ ਲਿਆ ਤੇ ਸੁਪਰੀਮ ਸਿੱਖ ਸੁਸਾਇਟੀ ਵੱਲੋਂ ਮਸਲਿਆਂ ਨੂੰ ਹਿੰਮਤ ਨਾਲ ਉਠਾਉਣ ਲਈ ਧੰਨਵਾਦ ਕੀਤਾ। ਡਿਪਟੀ ਪ੍ਰਧਾਨ ਮੰਤਰੀ ਨੇ ਭਰੋਸਾ ਦਿੱਤਾ ਹੈ ਕਿ ਉਹ ਪਰਮਜੀਤ ਪਰਮਾਰ ਅਤੇ ਭਾਈਚਾਰੇ ਨਾਲ ਮਿਲ ਕੇ ਇਸ ਗੰਭੀਰ ਮੁੱਦੇ ਦਾ ਹੱਲ ਲੱਭਣ ਲਈ ਤੁਰੰਤ ਕੰਮ ਸ਼ੁਰੂ ਕਰਨਗੇ।
We actually have seen there is no fraud happening. They actually genuinely have a license from Dubai, and whenever you scan that license, you probably can see online from Dubai. They have experience 5 to 10 years in Dubai, and they running the trucks in New Zealand. They actually done the theory test, they done the driving test in New Zealand before they getting license, then converted into class 5. However, there is a one letter is required that you only drive 40 ton plus truck. That was not written on the license, and that was the requirement by the immigration that you need to put that in with the application. And that letter is actually being told that it is a faked because it's been sent by the typewriter, not by the Ministry of Dubai. So we will discuss with that, with all the politicians in the due week, because LTSA have now invited us Monday to hold a meeting with them, and I'm very high hope that it's going to be sorted tomorrow. Otherwise, we need actually your intervene on that, because what all we wanted if to fair with those people, they came with the families. They are about 440 people came with their families in New Zealand.
Thank you.
So thank you, thank you,
Thank you so much.
ਇਸ ਮੁੱਦੇ ਦੇ ਹੱਲ ਲਈ ਭਾਈਚਾਰੇ ਵੱਲੋਂ ਉਮੀਦ ਜਤਾਈ ਜਾ ਰਹੀ ਹੈ ਕਿ ਸਰਕਾਰ ਡਰਾਈਵਰਾਂ ਦੀਆਂ ਚਿੰਤਾਵਾਂ ਨੂੰ ਗੰਭੀਰਤਾ ਨਾਲ ਲਏਗੀ ਅਤੇ ਉਹਨਾਂ ਦੇ ਜੀਵਨ ਜੀਵਿਕਾ ਨਾਲ ਜੁੜੇ ਇਸ ਸੰਕਟ ਨੂੰ ਜਲਦੀ ਸੁਲਝਾਏਗੀ।
ਨਿਊਜ਼ੀਲੈਂਡ ਵਿੱਚ ਪਿਛਲੇ ਕੁਝ ਦਿਨਾਂ ਤੋਂ ਇੱਕ ਗੰਭੀਰ ਮੁੱਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਟਰਾਂਸਪੋਰਟ ਵਿਭਾਗ ਵੱਲੋਂ ਦੁਬਈ ਤੋਂ ਆਏ ਸੈਂਕੜੇ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰਨ ਤੋਂ ਬਾਅਦ ਭਾਈਚਾਰੇ ਦੇ ਵਿੱਚ ਵੱਡੀ ਚਿੰਤਾ ਪੈਦਾ ਹੋ ਗਈ ਹੈ। ਡਰਾਈਵਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਦੁਬਈ ਦੇ ਵਿੱਚ ਕਾਨੂੰਨੀ ਤਰੀਕੇ ਨਾਲ ਲਾਇਸੈਂਸ ਬਣਾਏ ਸਨ ਅਤੇ ਨਿਊਜ਼ੀਲੈਂਡ ਆ ਕੇ ਟੈਸਟ ਅਤੇ ਟਰਾਈ ਦੇ ਕੇ ਨਵੇਂ ਸਿਰੇ ਤੋਂ ਲਾਇਸੈਂਸ ਹਾਸਲ ਕੀਤੇ ਸਨ, ਪਰ ਹੁਣ 2-3 ਸਾਲ ਬਾਅਦ ਕਾਗਜ਼ੀ ਘਾਟਾਂ ਦੇ ਨਾਮ ਤੇ ਉਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। ਇਸ ਮਾਮਲੇ ਨੇ ਕਈ ਨੌਜਵਾਨ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਚਿੰਤਾ ਦੇ ਵਿੱਚ ਧੱਕ ਦਿੱਤਾ ਹੈ। ਬਾਰ-ਬਾਰ ਮੀਡੀਆ ਵਿੱਚ ਇਹ ਮਾਮਲਾ ਉੱਭਰਿਆ ਤਾਂ ਸੁਪਰੀਮ ਸਿੱਖ ਸੁਸਾਇਟੀ ਨੇ ਇਸ ਤੇ ਗੰਭੀਰ ਚਿੰਤਾ ਜਤਾਈ। ਪਰਸੋਂ ਰਾਤ ਦੇ ਭੋਜਨ ਸਮਾਰੋਹ ਦੌਰਾਨ ਸੁਪਰੀਮ ਸਿੱਖ ਸੁਸਾਇਟੀ ਦੇ ਪ੍ਰਧਾਨ ਭਾਈ ਦਲਜੀਤ ਸਿੰਘ ਨੇ ਡਿਪਟੀ ਪ੍ਰਧਾਨ ਮੰਤਰੀ ਸਾਹਮਣੇ ਇਸ ਮੁੱਦੇ ਨੂੰ ਜ਼ੋਰਦਾਰ ਢੰਗ ਦੇ ਨਾਲ ਰੱਖਿਆ। ਉਹਨਾਂ ਨੇ ਕਿਹਾ ਕਿ ਭਾਈਚਾਰਾ ਪੂਰੀ ਤਰ੍ਹਾਂ ਇਹਨਾਂ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਾ ਹੈ। ਭਾਈ ਦਲਜੀਤ ਸਿੰਘ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੇ ਸਹੀ ਤਰੀਕੇ ਨਾਲ ਲਾਇਸੈਂਸ ਬਣਾਏ ਅਤੇ ਨਿਊਜ਼ੀਲੈਂਡ ਦੇ ਟੈਸਟਾਂ ਵਿੱਚ ਆਪਣਾ ਤਜਰਬਾ ਅਤੇ ਯੋਗਤਾ ਸਾਬਤ ਕੀਤੀ, ਉਹਨਾਂ ਨਾਲ ਹੋ ਰਿਹਾ ਵਰਤਾਓ ਚਿੰਤਾ ਭਰਿਆ ਹੈ। ਭਾਈ ਦਲਜੀਤ ਸਿੰਘ ਨੇ ਇਸ ਮੌਕੇ ਤੇ ਇਮੀਗ੍ਰੇਸ਼ਨ, ਕ੍ਰਾਈਮ ਅਤੇ ਆਰਥਿਕਤਾ ਨਾਲ ਸੰਬੰਧਿਤ ਮਸਲਿਆਂ ਤੇ ਵੀ ਆਪਣੀ ਰਾਏ ਦਿੱਤੀ। ਲਗਭਗ 120 ਲੋਕਾਂ ਨੇ ਇਸ ਸਮਾਗਮ ਦੇ ਵਿੱਚ ਹਿੱਸਾ ਲਿਆ ਤੇ ਸੁਪਰੀਮ ਸਿੱਖ ਸੁਸਾਇਟੀ ਵੱਲੋਂ ਮਸਲਿਆਂ ਨੂੰ ਹਿੰਮਤ ਨਾਲ ਉਠਾਉਣ ਲਈ ਧੰਨਵਾਦ ਕੀਤਾ। ਡਿਪਟੀ ਪ੍ਰਧਾਨ ਮੰਤਰੀ ਨੇ ਭਰੋਸਾ ਦਿੱਤਾ ਹੈ ਕਿ ਉਹ ਪਰਮਜੀਤ ਪਰਮਾਰ ਅਤੇ ਭਾਈਚਾਰੇ ਨਾਲ ਮਿਲ ਕੇ ਇਸ ਗੰਭੀਰ ਮੁੱਦੇ ਦਾ ਹੱਲ ਲੱਭਣ ਲਈ ਤੁਰੰਤ ਕੰਮ ਸ਼ੁਰੂ ਕਰਨਗੇ।
We actually have seen there is no fraud happening. They actually genuinely have a license from Dubai, and whenever you scan that license, you probably can see online from Dubai. They have experience 5 to 10 years in Dubai, and they running the trucks in New Zealand. They actually done the theory test, they done the driving test in New Zealand before they getting license, then converted into class 5. However, there is a one letter is required that you only drive 40 ton plus truck. That was not written on the license, and that was the requirement by the immigration that you need to put that in with the application. And that letter is actually being told that it is a faked because it's been sent by the typewriter, not by the Ministry of Dubai. So we will discuss with that, with all the politicians in the due week, because LTSA have now invited us Monday to hold a meeting with them, and I'm very high hope that it's going to be sorted tomorrow. Otherwise, we need actually your intervene on that, because what all we wanted if to fair with those people, they came with the families. They are about 440 people came with their families in New Zealand.
Thank you.
So thank you, thank you,
thank you so much.
ਇਸ ਮੁੱਦੇ ਦੇ ਹੱਲ ਲਈ ਭਾਈਚਾਰੇ ਵੱਲੋਂ ਉਮੀਦ ਜਤਾਈ ਜਾ ਰਹੀ ਹੈ ਕਿ ਸਰਕਾਰ ਡਰਾਈਵਰਾਂ ਦੀਆਂ ਚਿੰਤਾਵਾਂ ਨੂੰ ਗੰਭੀਰਤਾ ਨਾਲ ਲਏਗੀ ਅਤੇ ਉਹਨਾਂ ਦੇ ਜੀਵਨ ਜੀਵਿਕਾ ਨਾਲ ਜੁੜੇ ਇਸ ਸੰਕਟ ਨੂੰ ਜਲਦੀ ਸੁਲਝਾਏਗੀ।
ਨਿਊਜ਼ੀਲੈਂਡ ਵਿੱਚ ਪਿਛਲੇ ਕੁਝ ਦਿਨਾਂ ਤੋਂ ਇੱਕ ਗੰਭੀਰ ਮੁੱਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਟਰਾਂਸਪੋਰਟ ਵਿਭਾਗ ਵੱਲੋਂ ਦੁਬਈ ਤੋਂ ਆਏ ਸੈਂਕੜੇ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰਨ ਤੋਂ ਬਾਅਦ ਭਾਈਚਾਰੇ ਦੇ ਵਿੱਚ ਵੱਡੀ ਚਿੰਤਾ ਪੈਦਾ ਹੋ ਗਈ ਹੈ। ਡਰਾਈਵਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਦੁਬਈ ਦੇ ਵਿੱਚ ਕਾਨੂੰਨੀ ਤਰੀਕੇ ਨਾਲ ਲਾਇਸੈਂਸ ਬਣਾਏ ਸਨ ਅਤੇ ਨਿਊਜ਼ੀਲੈਂਡ ਆ ਕੇ ਟੈਸਟ ਅਤੇ ਟਰਾਈ ਦੇ ਕੇ ਨਵੇਂ ਸਿਰੇ ਤੋਂ ਲਾਇਸੈਂਸ ਹਾਸਲ ਕੀਤੇ ਸਨ, ਪਰ ਹੁਣ 2-3 ਸਾਲ ਬਾਅਦ ਕਾਗਜ਼ੀ ਘਾਟਾਂ ਦੇ ਨਾਮ ਤੇ ਉਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ। ਇਸ ਮਾਮਲੇ ਨੇ ਕਈ ਨੌਜਵਾਨ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਚਿੰਤਾ ਦੇ ਵਿੱਚ ਧੱਕ ਦਿੱਤਾ ਹੈ। ਬਾਰ-ਬਾਰ ਮੀਡੀਆ ਵਿੱਚ ਇਹ ਮਾਮਲਾ ਉੱਭਰਿਆ ਤਾਂ ਸੁਪਰੀਮ ਸਿੱਖ ਸੁਸਾਇਟੀ ਨੇ ਇਸ ਤੇ ਗੰਭੀਰ ਚਿੰਤਾ ਜਤਾਈ। ਪਰਸੋਂ ਰਾਤ ਦੇ ਭੋਜਨ ਸਮਾਰੋਹ ਦੌਰਾਨ ਸੁਪਰੀਮ ਸਿੱਖ ਸੁਸਾਇਟੀ ਦੇ ਪ੍ਰਧਾਨ ਭਾਈ ਦਲਜੀਤ ਸਿੰਘ ਨੇ ਡਿਪਟੀ ਪ੍ਰਧਾਨ ਮੰਤਰੀ ਸਾਹਮਣੇ ਇਸ ਮੁੱਦੇ ਨੂੰ ਜ਼ੋਰਦਾਰ ਢੰਗ ਦੇ ਨਾਲ ਰੱਖਿਆ। ਉਹਨਾਂ ਨੇ ਕਿਹਾ ਹੈ ਕਿ ਭਾਈਚਾਰਾ ਪੂਰੀ ਤਰ੍ਹਾਂ ਇਹਨਾਂ ਡਰਾਈਵਰਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਾ ਹੈ। ਭਾਈ ਦਲਜੀਤ ਸਿੰਘ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਨੇ ਸਹੀ ਤਰੀਕੇ ਨਾਲ ਲਾਇਸੈਂਸ ਬਣਾਏ ਅਤੇ ਨਿਊਜ਼ੀਲੈਂਡ ਦੇ ਟੈਸਟਾਂ ਵਿੱਚ ਆਪਣਾ ਤਜਰਬਾ ਅਤੇ ਯੋਗਤਾ ਸਾਬਤ ਕੀਤੀ, ਉਹਨਾਂ ਨਾਲ ਹੋ ਰਿਹਾ ਵਰਤਾਓ ਚਿੰਤਾ ਭਰਿਆ ਹੈ। ਭਾਈ ਦਲਜੀਤ ਸਿੰਘ ਨੇ ਇਸ ਮੌਕੇ ਤੇ ਇਮੀਗ੍ਰੇਸ਼ਨ, ਕ੍ਰਾਈਮ ਅਤੇ ਆਰਥਿਕਤਾ ਨਾਲ ਸੰਬੰਧਿਤ ਮਸਲਿਆਂ ਤੇ ਵੀ ਆਪਣੀ ਰਾਏ ਦਿੱਤੀ। ਲਗਭਗ 120 ਲੋਕਾਂ ਨੇ ਇਸ ਸਮਾਗਮ ਦੇ ਵਿੱਚ ਹਿੱਸਾ ਲਿਆ ਤੇ ਸੁਪਰੀਮ ਸਿੱਖ ਸੁਸਾਇਟੀ ਵੱਲੋਂ ਮਸਲਿਆਂ ਨੂੰ ਹਿੰਮਤ ਨਾਲ ਉਠਾਉਣ ਲਈ ਧੰਨਵਾਦ ਕੀਤਾ। ਡਿਪਟੀ ਪ੍ਰਧਾਨ ਮੰਤਰੀ ਨੇ ਭਰੋਸਾ ਦਿੱਤਾ ਹੈ ਕਿ ਉਹ ਪਰਮਜੀਤ ਪਰਮਾਰ ਅਤੇ ਭਾਈਚਾਰੇ ਨਾਲ ਮਿਲ ਕੇ ਇਸ ਗੰਭੀਰ ਮੁੱਦੇ ਦਾ ਹੱਲ ਲੱਭਣ ਲਈ ਤੁਰੰਤ ਕੰਮ ਸ਼ੁਰੂ ਕਰਨਗੇ।
We actually have seen there is no fraud happening. They actually genuinely have a license from Dubai, and whenever you scan that license, you probably can see online from Dubai. They have experience 5 to 10 years in Dubai, and they running the trucks in New Zealand. They actually done the theory test, they done the driving test in New Zealand before they getting license, then converted into class 5. However, there is a one letter is required that you only drive 40 ton plus truck. That was not written on the license, and that was the requirement by the immigration that you need to put that in with the application. And that letter is actually being told that it is a faked because it's been sent by the typewriter, not by the Ministry of Dubai. So we will discuss with that, with all the politicians in the due week, because LTSA have now invited us Monday to hold a meeting with them, and I'm very high hope that it's going to be sorted tomorrow. Otherwise, we need actually your intervene on that, because what all we wanted if to fair with those people, they came with the families. They are about 440 people came with their families in New Zealand.
Thank you.
So thank you, thank you,
thank you so much.
ਇਸ ਮੁੱਦੇ ਦੇ ਹੱਲ ਲਈ ਭਾਈਚਾਰੇ ਵੱਲੋਂ ਉਮੀਦ ਜਤਾਈ ਜਾ ਰਹੀ ਹੈ ਕਿ ਸਰਕਾਰ ਡਰਾਈਵਰਾਂ ਦੀਆਂ ਚਿੰਤਾਵਾਂ ਨੂੰ ਗੰਭੀਰਤਾ ਨਾਲ ਲਏਗੀ ਅਤੇ ਉਹਨਾਂ ਦੇ ਜੀਵਨ ਜੀਵਿਕਾ ਨਾਲ ਜੁੜੇ ਇਸ ਸੰਕਟ ਨੂੰ ਜਲਦੀ